ਓਹੋ, ਕਦੋਂ ਨਿਕਲੇ ਮਟਰ, ਉੱਤੋਂ ਹਨੇਰਾ ਹੋ ਗਿਆ, ਹਜੇ ਆ ਗਾਜਰਾਂ ਚੀਰਨ ਵਾਲੀਆਂ ਪਈਆਂ ਨੇ।
ਕੀ ਹੋ ਗਿਆ? ਕੱਲੀ ਮਟਰਾਂ ਨਾਲ ਲੜੀ ਜਾਂਦੀ ਆ ਰਮਨ।
ਕੀ ਹੈ ਜੀ, ਉੱਤੋਂ ਸ਼ਾਮ ਹੋ ਗਈ, ਅੱਜ ਤਾਂ ਮੈਂ ਬਾਹਲਾ ਲੇਟ ਹੋ ਗਈ ਜੀ। ਹਜੇ ਆਹ ਇੰਨੇ ਮਟਰ ਕੱਢਣ ਵਾਲੇ ਪਏ ਆ ਤੇ ਉੱਤੋਂ ਹਜੇ ਸਬਜ਼ੀ ਸਾਰੀ ਪਈ ਹੈ ਚੀਰਨ ਵਾਲੀ।
ਤੇ ਮਟਰਾਂ ਦਾ ਉਹ ਚਮਚੇ ਵਾਲਾ ਤਰੀਕਾ ਵਰਤਣਾ ਰਮਨ ਯਾਰ, ਜਿਹੜਾ ਪਹਿਲਾਂ ਵਰਤਦੀ ਹੁੰਦੀ ਸੀ, ਭੁੱਲ ਵੀ ਗਈ।
ਓਹੋ ਜੀ, ਉਹ ਤਾਂ ਮੈਂ ਭੁੱਲੀ ਬੈਠੀ ਆ। ਚਲੋ ਉਹੀ ਵਰਤਦੀ ਆ ਜੀ, ਤੇ ਨਾਲੇ ਆਪਣੇ ਦੋਸਤਾਂ ਨੂੰ ਦੱਸਦੇ ਆ ਵੀ ਜਿਹੜੇ ਇੰਨੇ ਮਟਰ ਨੇ ਆਪਾਂ ਨੂੰ ਕਿੰਨਾ ਟਾਈਮ ਲੱਗ ਜਾਂਦਾ, ਉੱਪਰੋਂ ਹੱਥ ਵੀ ਸੁੰਨ ਹੋ ਜਾਂਦੇ ਨੇਗੇ।
ਹਾਂਜੀ, ਚਲੋ ਦੱਸੋ, ਨਾਲੇ ਆਪਣੇ ਦੋਸਤ ਨੂੰ ਮਟਰ ਸਟੋਰ ਕਰਨਾ ਦੱਸਾਂਗੇ ਵੀ ਕਿਵੇਂ ਸਟੋਰ ਕਰਕੇ ਰੱਖ ਸਕਦੇ ਆ ਤੇ ਨਾਲੇ ਕਿਵੇਂ ਇਹਨਾਂ ਨੂੰ 2 ਮਿੰਟਾਂ ਵਿੱਚ ਆਪਾਂ ਕੱਢ ਸਕਦੇ ਆ ਸਾਰੇ ਮਟਰਾਂ ਨੂੰ।
ਹਾਂਜੀ, ਸਹੀ ਗੱਲ ਹੈ ਜੀ, ਚਲੋ ਦੱਸਦੇ ਆ ਜੀ ਫਿਰ।
ਚਲੋ ਚਲੋ, ਚਮਚੇ ਵਾਲਾ ਤਰੀਕਾ ਦੱਸਦੇ ਆ, ਲਿਆਓ ਚੱਕ ਕੇ ਸਮਾਨ।
ਲਓ ਜੀ, ਇੱਕ ਕੜਾਹੀ 'ਚ ਆਪਾਂ ਪਾਣੀ ਲੈ ਲਿਆ ਤੇ ਇਹਨੂੰ ਥੋੜਾ ਜਿਹਾ ਆਪਾਂ ਕਰ ਲਿਆ ਗਰਮ।
ਠੀਕ ਹੈ, ਇਹ ਉਬਾਲਣੇ ਆ ਰਮਨ, ਹਨਾ?
ਨਹੀਂ ਨਹੀਂ, ਉਬਾਲਣੇ ਨਹੀਂ ਜੀ, ਕੁਛ ਨਹੀਂ ਕਰਨਾ ਕੋਈ ਜ਼ਿਆਦਾ, ਆਪਾਂ ਇਹਦੀ ਮਤਲਬ ਵੀ ਵੇਸਟੇਜ ਨਹੀਂ ਕਰਨੀ ਵੀ ਗੈਸ ਦੀ ਵੀ ਇਹਦਾ ਕੋਈ ਆਪਾਂ ਟਾਈਮ ਖਪਤ ਕਰਨਾ ਗਾ।
ਹੂੰ। ਹਾਂਜੀ।
ਬਸ ਆਪਾਂ ਇਹਨਾਂ ਨੂੰ ਧੋ ਕੇ ਜੀ ਇੱਕ ਕੜਾਹੀ ਵਿੱਚ ਪਾ ਦੇਣੇ ਨੇ, ਬਸ ਉਬਾਲਾ ਨਹੀਂ ਦਵਾਉਣਾ, ਵੀ ਪਾਣੀ ਨੂੰ ਫੁੱਲ ਗਰਮ ਕਰਕੇ ਤੇ ਮੁੜ ਕੇ ਆਪਾਂ ਢੱਕ ਕੇ ਰੱਖ ਦੇਣਾ ਜੀ।
ਠੀਕ ਆ, ਮਤਲਬ ਇਹਨਾਂ ਨੂੰ ਆਪਾਂ ਪਹਿਲਾਂ ਇੱਕ ਦੋ ਵਾਰ ਧੋ ਲੈਣੇ ਆ।
ਹਾਂਜੀ ਹਾਂਜੀ, ਵੀ ਰੇਤਾ ਲੱਗਿਆ ਹੋਵੇ ਜਿਹੜਾ ਉਹ ਲਹਿ ਜੇ ਜੀ, ਤੇ ਇਹਨੂੰ ਆਪਾਂ ਪਾਣੀ ਵਿੱਚ ਰੱਖ ਦੇਣੇ ਨੇ ਜੀ।
ਹੂੰ। ਠੀਕ ਹੈ ਜੀ।
ਬਸ ਉਬਾਲਾ ਆਉਣ ਤੱਕ, ਮਤਲਬ ਜ਼ਿਆਦਾ ਉਬਾਲਾ ਨਹੀਂ ਦੇਣਾ, ਉਬਾਲਾ ਆਉਣ ਤੱਕ ਆਪਾਂ ਇਹਨੂੰ ਪਾਣੀ 'ਚ ਰੱਖੀ ਰੱਖਾਂਗੇ। ਤੇ ਉਸ ਤੋਂ ਬਾਅਦ ਮਤਲਬ ਜੇ ਆਪਾਂ ਆਲੂ ਪਾਉਣਾ ਤਾਂ ਆਲੂ ਛਿੱਲ ਲੈਣੇ ਨੇ, ਪਨੀਰ ਪਾਉਣਾ ਉਹ ਕੱਟ ਲੈਣਾ ਜੀ, ਤੇ ਜਾਂ ਆਪਾਂ ਗਾਜਰਾਂ ਛਿੱਲ ਲੈਣੀਆਂ ਨੇ।
ਹੂੰ। ਜਿਵੇਂ ਜਿਹੜੀ ਚੀਜ਼ ਦੀ ਆਪਾਂ ਕੋਈ ਸਬਜ਼ੀ ਬਣਾ ਰਹੇ ਹਾਂ, ਦੂਜਾ ਕੰਮ ਕਰ ਲੈਣਾ।
ਹਾਂਜੀ ਹਾਂਜੀ, ਉਹ ਦੂਜੇ ਕੰਮ ਕਰਨਾ, ਕੋਈ ਲਸਣ ਵਗੈਰਾ ਪਿਆਜ਼ ਵਗੈਰਾ ਜਿਹੜਾ ਛਿੱਲਣਾ, ਟਮਾਟਰ ਪਾਉਣਾ ਉਹ ਆਪਾਂ ਚੀਰ ਲੈਣਾ। ਬਸ ਇਹਨੂੰ ਆਪਾਂ ਐਵੇਂ ਹੀ ਰੱਖ ਦੇਣਾ, ਮਤਲਬ ਉਬਾਲਾ ਇੱਕ ਦਵਾਉਣਾ, ਮਤਲਬ ਜਦੋਂ ਐਂ ਲੱਗੇ ਉਬਾਲਾ ਆਉਂਦਾ, ਉਸ ਤੋਂ ਬਾਅਦ ਆਪਾਂ ਇਹਨੂੰ ਬੰਦ ਕਰ ਦੇਣਾ ਜੀ।
ਠੀਕ ਹੈ, ਮਤਲਬ ਉਬਾਲਾ ਦਬਾਉਣਾ ਨਹੀਂ ਹੈਗਾ, ਪਰ ਉਬਾਲੇ ਤੱਕ ਮਤਲਬ ਆਪਾਂ ਇਹਨੂੰ ਗਰਮ ਕਰ ਲੈਣਾ।
ਨਹੀਂ ਨਹੀਂ ਜੀ। ਹਾਂਜੀ, ਜਦੋਂ ਮਤਲਬ ਐਂ ਲੱਗੇ ਵੀ ਉਬਾਲਾ ਆਉਣ ਵਾਲਾ ਗਾ, ਉਦੋਂ ਆਪਾਂ ਬੰਦ ਕਰ ਦਾਂਗੇ ਤੇ ਇਹਨੂੰ ਆਪਾਂ ਐਵੇਂ ਹੀ ਰੱਖ ਦਾਂਗੇ 5 ਕੁ ਮਿੰਟ, ਤੇ ਉਸ ਤੋਂ ਬਾਅਦ ਆਪਾਂ ਹੋਰ ਕੰਮ ਕਰ ਲਾਂਗੇ ਜੋ ਵੀ ਆਪਾਂ ਨੂੰ ਚਾਹੀਦਾ ਗਾ।
ਠੀਕ ਹੈ।
ਇੱਕ ਆਪਾਂ ਕੀ ਕਰਦੇ ਵੀ ਆਪਣੇ ਵੀ ਬਹੁਤ ਸਾਰੇ ਮਟਰ ਆ ਜਾਂਦੇ ਨੇ ਘਰੇ, ਤੇ ਮਤਲਬ ਆਪਾਂ ਨੂੰ ਐਂ ਹੁੰਦਾ ਵੀ ਹਾਏ ਇਹਨਾਂ ਨੂੰ ਕਿਵੇਂ ਛਿੱਲੀਏ, ਇੱਕ ਠੰਡ ਹੀ ਨਹੀਂ ਹੁੰਦੀ ਵੀ ਹੱਥ ਵੀ ਸੁੰਨ ਹੋ ਜਾਂਦੇ ਨੇ, ਤੇ ਮਤਲਬ ਛਿੱਲਣ ਤੇ ਬਹੁਤ ਜ਼ਿਆਦਾ ਟਾਈਮ ਖਪਤ ਹੁੰਦਾ ਗਾ।
ਹੂੰ।
ਤਾਂ ਇਹਨਾਂ ਨੂੰ ਆਪਾਂ ਇੱਕ ਵਾਰੀ ਮਤਲਬ ਆਸਾਨੀ ਨਾਲ ਛਿੱਲ ਸਕਦੇ ਹਾਂ, ਤੇ ਉਸ ਤੋਂ ਬਾਅਦ ਆਪਾਂ ਸਟੋਰ ਵੀ ਕਿਵੇਂ ਕਰਕੇ ਰੱਖ ਸਕਦੇ ਵੀ ਇਹ ਖਰਾਬ ਨਾ ਹੋਣ, ਉਹ ਵੀ ਦੱਸਾਂਗੇ ਜੀ। ਮਤਲਬ ਜਿਹੜੇ ਆਪਣੇ ਮਟਰ ਨੇ ਉਹ ਵਧੀਆ ਫਰੈਸ਼ ਰਹਿਣ ਤੇ ਆਪਾਂ ਮਤਲਬ ਉਹਨੂੰ ਜਦੋਂ ਚਾਹੀਏ ਉਦੋਂ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ। ਸੋ ਇੱਕ ਵਾਰ ਲਿਆ ਕੇ ਮਤਲਬ ਉਹਨੂੰ ਆਪਾਂ ਕਿਵੇਂ ਸਟੋਰ ਕਰਕੇ ਰੱਖ ਸਕਦੇ ਉਹ ਵੀ ਦੱਸਾਂਗੇ।
ਠੀਕ ਹੈ ਜੀ।
ਤੇ ਹੁਣ ਇਹਨੂੰ ਥੋੜ੍ਹਾ ਜਿਹਾ ਆਪਾਂ ਗਰਮ ਹੋਣ ਦੇਵਾਂਗੇ ਤੇ ਉਸ ਤੋਂ ਬਾਅਦ ਬੰਦ ਕਰਕੇ ਆਪਣਾ ਆਪਦਾ ਕੰਮ ਕਰਾਂਗੇ ਜੀ, ਜਿਹੜਾ ਗਾਜਰ ਮਟਰ ਛਿੱਲਣੇ ਨੇ ਜੀ।
ਠੀਕ ਹੈ ਜੀ।
ਲਓ ਜੀ, ਇਹਨੂੰ ਉਬਾਲਾ ਆਉਣਾ ਸਟਾਰਟ ਹੋ ਗਿਆ ਤੇ ਹੁਣ ਆਪਾਂ ਗੈਸ ਬੰਦ ਕਰ ਦਾਂਗੇ ਜੀ, ਤੇ ਇਹਨੂੰ 5 ਮਿੰਟ ਐਵੇਂ ਹੀ ਰੱਖ ਦੇਣਾ। ਤੇ ਹੁਣ ਜਿਹੜਾ ਆਪਣਾ ਕੰਮ ਰਹਿੰਦਾ ਜੀ ਗਾਜਰ ਮਟਰ ਚੀਰਨ ਵਾਲਾ, ਉਹ ਆਪਾਂ ਉਹਨੇ ਕਰ ਲੈਂਦੇ ਹਾਂ ਜੀ।
ਠੀਕ ਹੈ ਰਮਨ, ਹਾਲੇ ਮਤਲਬ ਬੁਲਬੁਲੇ ਜਿਹੇ ਨਿਕਲਣ ਲੱਗੇ ਸੀਗੇ ਇਹਦੇ ਚੋਂ, ਹਨਾ?
ਹਾਂਜੀ ਹਾਂਜੀ, ਤੇ ਬਸ ਇਹਨੂੰ ਆਪਾਂ ਐਵੇਂ ਹੀ ਰੱਖ ਦਾਂਗੇ ਗਰਮ ਪਾਣੀ 'ਚ।
ਤੇ
ਜੇ ਫੁੱਲ ਗਰਮ ਪਾਣੀ ਹੈਗਾ ਫਿਰ ਤਾਂ ਉਬਾਲਣ ਦੀ ਲੋੜ ਹੀ ਨਹੀਂ, ਫਿਰ ਤਾਂ ਆਪਾਂ ਇਹਨੂੰ ਗਰਮ ਪਾਣੀ 'ਚ ਹੀ ਰੱਖ ਦੇਣਾ। ਤੇ ਨਹੀਂ ਬਸ ਇੱਕ ਉਬਾਲਾ ਆਉਣ ਤੱਕ, ਮਤਲਬ ਐਂ ਲੱਗੇ ਉਬਾਲਾ ਆਉਂਦਾ, ਉਸ ਤੋਂ ਬਾਅਦ ਆਪਾਂ ਇਹਨੂੰ ਢੱਕ ਦੇਣਾ ਗਾ ਤੇ ਮਤਲਬ ਓਨੇ 'ਚ ਹੋਰ ਸਬਜ਼ੀ ਆਪਾਂ ਤਿਆਰ ਕਰ ਲੈਣੀ ਹੈ ਜੀ।
ਹਾਂਜੀ। ਠੀਕ ਹੈ ਜੀ, ਹੁਣ ਆਪਾਂ ਇਹਨੂੰ 5-7 ਮਿੰਟਾਂ ਹੀ ਰੱਖ ਦਈਏ।
ਲਓ ਜੀ, ਬਿਨਾਂ ਉਬਾਲੇ ਦਿੱਤੇ ਆਪਾਂ ਗਰਮ ਪਾਣੀ 'ਚ ਹੀ ਪਾਏ ਸੀਗੇ, ਤੇ ਹੁਣ ਆਪਾਂ ਇਹਨੂੰ ਬਸ 5 ਮਿੰਟ ਰੱਖਣ ਤੋਂ ਬਾਅਦ ਤੇ ਹੁਣ ਆਪਾਂ ਇਹਨੂੰ ਠੰਡੇ ਪਾਣੀ 'ਚ ਕੱਢ ਲਾਂਗੇ, ਮਤਲਬ ਨਾਰਮਲ ਜੇ ਪਾਣੀ 'ਚ, ਜ਼ਿਆਦਾ ਠੰਡੇ 'ਚ ਨਹੀਂ ਜੀ।
ਠੀਕ ਹੈ, ਮਤਲਬ ਠੰਡੇ ਪਾਣੀ 'ਚ ਕੱਢ ਲੈਣੇ ਰਮਨ।
ਹਾਂਜੀ, ਕਿਉਂਕਿ ਹੁਣ ਆਪਾਂ ਕੱਢਣੇ ਨੇ ਤੇ ਇਸ ਕਰਕੇ ਮਤਲਬ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਕੱਢ ਲੈਣੇ ਆ ਜੀ।
ਠੀਕ ਹੈ, ਇੱਕ ਤਾਂ ਉਹ ਬਰਫ਼ ਇਹ 'ਚ ਨਹੀਂ ਸਿੱਟਦੀ ਹੁੰਦੀ ਇਹਨਾਂ ਨੂੰ ਰਮਨ ਯਾਰ।
ਉਹ ਜੇ ਆਪਾਂ ਨੇ ਲੰਮਾ ਟਾਈਮ ਰੱਖਣੇ ਨੇ ਜੀ, ਫੇਰ ਤਾਂ ਮਤਲਬ ਹੱਥੀਂ ਕੱਢਣੇ ਪੈਣਗੇ, ਇਹ ਤਰੀਕਾ ਨਹੀਂ ਅਪਣਾ ਸਕਦੇ।
ਹੂੰ।
ਇਹ ਤਾਂ ਤੁਰਤ ਦੀ ਆ, ਮਤਲਬ ਜੇ ਆਪਾਂ ਤੁਰਤ ਸਬਜ਼ੀ ਬਣਾਉਣੀ ਫੇਰ ਤਾਂ ਆਪਾਂ ਇਹ ਤਰੀਕਾ ਅਪਣਾ ਸਕਦੇ ਹਾਂ। ਤੇ ਜੇ ਆਪਾਂ ਲੰਮਾ ਟਾਈਮ ਰੱਖਣੇ ਫੇਰ ਆਪਾਂ ਨੂੰ ਹੱਥੀਂ ਕੱਢਣੇ ਪੈਣਗੇ ਜੀ।
ਠੀਕ ਹੈ।
ਨਹੀਂ, ਇਹ ਤਰੀਕਾ ਵੀ ਅਪਣਾ ਸਕਦੇ ਹਾਂ ਵੀ ਐਵੇਂ ਵੀ ਥੋੜੇ ਜਿਹੇ ਨਰਮ ਜਿਹੇ ਹੋ ਜਾਂਦੇ ਨੇਗੇ ਇਸ ਕਰਕੇ।
ਹੂੰ। ਹਾਂਜੀ, ਉਹ ਮਤਲਬ ਕੱਢ ਕੇ ਫੇਰ ਰੱਖਣੇ ਆ ਬਰਫ਼ 'ਚ ਉਹਨਾਂ ਨੂੰ, ਜੇ ਲੰਮਾ ਸਮਾਂ ਰੱਖਣੇ ਆ ਹੈਂ। ਚਲੋ ਉਹ ਵੀ ਆਪਾਂ ਆਪਣੇ ਦੋਸਤਾਂ ਨੂੰ, ਦੋਸਤੋ ਵੀਡੀਓ ਜੁੜੇ ਰਹੋ ਵੀਡੀਓ ਨਾਲ, ਅੱਗੇ ਜਾ ਕੇ ਤੁਹਾਨੂੰ ਉਹ ਵੀ ਦੱਸਦੇ ਆ ਤਰੀਕਾ ਵੀ ਉਹ ਕਿਵੇਂ ਆਪਾਂ ਲੰਮਾ ਸਮਾਂ ਇਹਨਾਂ ਨੂੰ ਰੱਖ ਸਕਦੇ।
ਹਾਂਜੀ ਹਾਂਜੀ, ਸਹੀ ਗੱਲ ਹੈ। ਹਾਂਜੀ, ਤੇ ਬਸ ਆ ਵੈਸੇ ਤਾਂ ਐਂ ਨਿਕਲ ਜਾਣਗੇ ਜੀ ਸਾਰੇ, ਬਸ ਇੱਥੋਂ ਫੜੀ ਜਾਣੇ, ਬਸ ਇੱਥੋਂ ਐਂ ਨਿਕਲੀ ਜਾਣਗੇ।
ਇਹ ਤਾਂ ਦਬ ਦਬ ਕੇ ਨਿਕਲਣ ਲੱਗ ਗਏ ਹੁਣ ਹਨਾ।
ਤਾਂ ਮਿੰਟ 'ਚ ਦੀ ਕੱਢ ਲੈਣੇ ਨੇ ਜੀ ਆਪਾਂ। ਥੋੜ੍ਹੀ ਆਪਾਂ ਇਹਨੂੰ ਠੰਡੇ ਹੋਣ ਦੇਵਾਂਗੇ, ਹੁਣ ਥੋੜ੍ਹੇ ਜਿਹੇ ਗਰਮ ਨੇ ਜੀ। ਲਓ ਜੀ, ਇਹਨੂੰ ਮਿੰਟ 'ਚ ਦੀ ਆਪਾਂ ਐਂ ਕੱਢ ਲਾਂਗੇ ਸਾਰਿਆਂ ਨੂੰ।
ਠੀਕ ਹੈ ਜੀ, ਬਸ ਅਸੀਂ ਦਬ ਦਬ ਕੇ ਨਿਕਲ ਜਾਣੇ ਰਮਨ ਨਾ।
ਹਾਂਜੀ,
ਇਹ ਤਾਂ ਬਹੁਤ ਆਸਾਨ ਹੋ ਗਿਆ ਕੰਮ ਯਾਰ।
ਬਸ ਇਹ ਮਿੰਟਾਂ ਦਾ ਹੀ ਕੰਮ ਆ ਜੀ, ਜਿਹੜਾ ਆਪਣਾ ਲਾਉਂਦੇ ਆਪਾਂ ਅੱਧਾ ਪੌਣਾ ਘੰਟਾ ਇਹਨਾਂ ਦੇ ਛਿੱਲਣ ਤੇ ਉਹ ਆਪਣਾ।
ਹਾਂਜੀ, ਇੱਕ ਗੱਲ ਰਮਨ ਹੋਰ ਆ, ਮਤਲਬ ਇਹ ਪੱਕਣ ਤੇ ਜਿਵੇਂ ਟਾਈਮ ਲਾ ਦਿੰਦੇ ਆ ਸਬਜ਼ੀ 'ਚ ਹਨਾ ਮਟਰ ਆ ਜਿਹੜੇ, ਤੇ ਫਿਰ ਕਿਉਂਕਿ ਹੁਣ ਵੀ ਇਹ ਕੁਛ ਤਾਂ ਇਹਨਾਂ ਤੇ ਫਰਕ ਪਿਆ ਹੀ ਹੋਣਾ, ਇਹ ਪੱਕਣਗੇ ਵੀ ਛੇਤੀ ਹਨਾ।
ਹਾਂਜੀ ਹਾਂਜੀ ਹਾਂਜੀ, ਪੱਕਣਗੇ ਛੇਤੀ। ਇਹ ਆਪਾਂ ਉਹਦੀ ਬਣਾਉਣਾ ਜਿਵੇਂ ਮਤਲਬ ਇੱਕ ਦਿਨ 'ਚ ਹੀ ਮਤਲਬ ਆਪਾਂ ਸਬਜ਼ੀ ਬਣਾਉਣੀ ਆ।
ਹੂੰ।
ਜੇ ਆਪਾਂ ਲੰਮਾ ਟਾਈਮ ਰੱਖਣੇ ਨੇ ਫਿਰ ਆਪਾਂ ਮਤਲਬ ਇਹਨਾਂ ਨੂੰ ਥੋੜ੍ਹਾ ਜਿਹਾ ਮਤਲਬ ਇਹਦੇ ਵਿੱਚ ਖੰਡ ਪਾ ਸਕਦੇ ਹਾਂ ਜੀ। ਜਿਵੇਂ ਇੱਕ ਚਮਚਾ ਖੰਡ ਦਾ ਪਾ ਲਿਆ, ਥੋੜ੍ਹਾ ਜਿਹਾ ਨਮਕ ਪਾ ਕੇ ਇਹਨੂੰ ਬਸ ਗਰਮ ਪਾਣੀ 'ਚ ਰੱਖਤਾ, ਤੇ ਉਸ ਤੋਂ ਬਾਅਦ ਆਪਾਂ ਇਹਨੂੰ ਕੱਢ ਕੇ ਸੁਕਾ ਕੇ ਤੇ ਫਿਰ ਆਪਾਂ ਇਹਨਾਂ ਨੂੰ ਸਟੋਰ ਕਰਕੇ ਰੱਖ ਸਕਦੇ ਕਿਸੇ ਵੀ ਏਅਰ ਟਾਈਟ 'ਚ, ਜਾਂ ਤਾਂ ਕੋਈ ਕੰਟੇਨਰ ਹੋਵੇ ਤੇ ਜਾਂ ਕੋਈ ਪੋਲੀਥੀਨ ਹੋਵੇ।
ਠੀਕ ਹੈ ਜੀ। ਹੂੰ। ਆਹ ਤਾਂ ਰਮਨ ਬੜਾ ਸੌਖਾ ਹੋ ਗਿਆ ਕੰਮ, ਕਿਉਂਕਿ ਪਹਿਲਾਂ ਤਾਂ ਇਹਨਾਂ ਦਾ ਆਪਾਂ ਧਾਗਾ ਜਿਹਾ ਭਾਲਣ ਤੇ ਹੀ ਲਾ ਦਿੰਦੇ ਹਾਂ ਖੁੰਝ ਜੀ, ਉਹਨੂੰ ਫੜ ਕੇ ਵੀ ਖਿੱਚਣ ਵਾਸਤੇ ਕਿੰਨਾ ਟਾਈਮ ਤਾਂ, ਤੇ ਫਿਰ ਉਹਨੂੰ ਕੱਢਦੇ ਆ ਇਕੱਲੇ ਇਕੱਲੇ ਮਟਰ ਨੂੰ ਤੋੜ ਕੇ ਤੇ ਇਹ ਸਿੱਧੇ ਨਿਕਲੀ ਜਾਂਦੇ ਹਨਾ।
ਸਹੀ ਗੱਲ ਆ ਜੀ। ਹਾਂਜੀ, ਤੇ ਇਹਦੇ ਵਿੱਚ ਮੈਂ ਖੰਡ ਨਹੀਂ ਪਾਈ ਸੀ ਤਾਂ ਐਵੇਂ ਜਿਹੇ ਲੱਗਦੇ ਨੇ ਜੀ। ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਖੰਡ ਤੇ ਨਮਕ ਪਾ ਸਕਦੇ ਹਾਂ, ਬਿਲਕੁਲ ਥੋੜ੍ਹਾ ਥੋੜ੍ਹਾ, ਇੱਕ ਚਮਚਾ ਜਿਵੇਂ ਖੰਡ ਦਾ, ਅੱਧਾ ਚਮਚਾ ਨਮਕ ਦਾ ਪਾ ਕੇ ਬਸ 5 ਕੁ ਮਿੰਟ ਗਰਮ ਪਾਣੀ 'ਚ ਰੱਖ ਦੇਣਾ, ਤੇ ਉਸ ਤੋਂ ਬਾਅਦ ਆਪਾਂ ਮਿੰਟਾਂ 'ਚ ਇਹਨੂੰ ਕੱਢ ਲੈਣਾ ਜੀ।
ਹੂੰ। ਠੀਕ ਹੈ। ਹੂੰ। ਠੀਕ ਹੈ। ਆਹ ਜਿੰਨੇ ਟਾਈਮ 'ਚ ਦੋਸਤੋ ਆਪਾਂ ਦੋ ਚਾਰ ਮਟਰ ਕੱਢਦੇ ਹਾਂ, ਇੰਨੇ ਮਟਰ ਨਿਕਲ ਗਏ। ਲੈ ਦੇਖੋ ਦੋਸਤੋ, ਮਿੰਟੋ ਸਕਿੰਟ ਹੀ ਨਿਕਲ ਜਾਣੇ, ਦੇਖੋ ਤੁਸੀਂ।
ਹਾਂਜੀ, ਬਸ। ਹਾਂਜੀ, ਤੇ ਮਤਲਬ ਜਦੋਂ ਟਾਈਮ ਨਾ ਹੋਵੇ ਉਦੋਂ ਆਪਾਂ ਇਹ ਵਰਤ ਸਕਦੇ ਹਾਂ ਜੀ, ਬਹੁਤ ਹੀ ਸੌਖਾ ਤਰੀਕਾ ਹੈਗਾ।
ਹਾਂ।
ਹੁਣ ਜਿਵੇਂ ਛੋਟੇ ਛੋਟੇ ਦਿਨ ਨੇ, ਜਾਂ ਜਿਵੇਂ ਹੁਣ ਜੋਬ ਕਰਦੇ ਨੇ, ਜਾਂ ਘਰ ਦੀਆਂ ਔਰਤਾਂ ਹੋ ਗਈਆਂ ਜੀ, ਜਿਵੇਂ ਹੁਣ ਬਹੁਤ ਸਾਰਾ ਕੰਮ ਰਹਿੰਦਾ, ਛੋਟੇ ਛੋਟੇ ਦਿਨ ਹੋਣ ਨੇਗੇ, ਤਾਂ ਇਹ ਤਰੀਕਾ ਅਪਣਾ ਸਕਦੇ ਨੇ।
ਹੂੰ।
ਇੰਨੇ ਟਾਈਮ 'ਚ ਆਪਾਂ ਦੂਜੀ ਸਬਜ਼ੀ ਤਿਆਰ ਕਰ ਲੈਣੀ ਹੈ ਜੀ, ਮਤਲਬ ਜਿਹੜਾ ਮਸਾਲਾ ਹੁੰਦਾ ਗਾ ਜਾਂ ਜਿਹੜੀ ਸਬਜ਼ੀ ਚੀਰਨੀ ਹੁੰਦੀ ਹੈਗੀ, ਤੇ ਇਹਨਾਂ ਨੂੰ ਗਰਮ ਪਾਣੀ 'ਚ।
ਹਾਂਜੀ, ਮਤਲਬ ਕੋਈ ਹੋਰ ਕੰਮ ਕਰ ਸਕਦੇ ਹੋ ਉਨੇ ਟਾਈਮ 'ਚ ਆਪਾਂ ਕੁਝ ਵੀ, ਜਿਵੇਂ ਹੁਣ ਬੁੜੀਆਂ ਨੇ ਚਲੋ ਆਟਾ ਗੁੰਨਣਾ ਹੁੰਦਾ ਹਨਾ, ਆਟਾ ਗੁੰਨ ਸਕਦੀਆਂ ਜਾਂ ਕੁਝ ਹੋਰ।
ਹਾਂਜੀ ਹਾਂਜੀ ਹਾਂਜੀ, ਤੇ ਆਪਾਂ ਇਹਨੂੰ ਗਰਮ ਪਾਣੀ 'ਚ ਰੱਖ ਦੇਣਾ ਜੀ ਉਹਨੇ।
ਹੂੰ। ਆਹ ਤਾਂ ਰਮਨ ਵਿੱਚ ਵਿੱਚ ਤਾਂ ਸਾਬਤੀਆਂ ਲਾਈਨਾਂ ਜਿਹੀਆਂ ਨਿਕਲੀ ਜਾਂਦੀਆਂ ਹਨਾ।
ਹਾਂਜੀ ਹਾਂਜੀ, ਇਹ ਮਤਲਬ ਜਿੱਥੋਂ ਇਹ ਮੂੰਹ ਜਿਹਾ ਹੁੰਦਾ ਜੀ ਉੱਥੋਂ ਨਿਕਲ ਜਾਂਦੀਆਂ ਨੇ ਇਹ।
ਹੂੰ। ਹਾਂਜੀ।
ਤੇ ਇਸ ਪ੍ਰਕਾਰ ਆਪਾਂ ਸਾਰੀਆਂ ਕੱਢ ਲਾਂਗੇ ਜੀ।
ਹੂੰ।
ਤੇ ਬਹੁਤ ਮਤਲਬ ਸੌਖਾ ਤਰੀਕਾ ਜੀ, ਟਾਈਮ ਵੇਸਟ ਨਹੀਂ ਹੁੰਦਾ ਆਪਣਾ ਬਾਹਲਾ। ਜੇ ਗਰਮ ਪਾਣੀ ਹੋਵੇ ਤਾਂ ਉਹਦੇ ਵਿੱਚ ਹੀ ਧਰ ਦਿਓ ਜੀ, ਉਬਾਲਣ ਦੀ ਲੋੜ ਹੀ ਨਹੀਂ।
ਹਾਂਜੀ ਹਾਂਜੀ। ਹੂੰ, ਤੇ ਚਲੋ ਕੱਢ ਲਓ ਜੀ ਛੇਤੀ ਛੇਤੀ ਇਹਨਾਂ ਨੂੰ ਕੱਢ ਲਓ, ਫਿਰ ਆਪਾਂ ਇਹਨਾਂ ਨੂੰ ਲੰਮਾ ਸਮਾਂ ਰੱਖਣ ਵਾਲਾ ਤਰੀਕਾ ਵੀ ਆਪਣੇ ਦੋਸਤਾਂ ਨੂੰ ਹੁਣ ਦੱਸ ਹੀ ਦੇਵਾਂਗੇ ਰਮਨ।
ਸਹੀ ਗੱਲ ਆ ਜੀ।
ਹੂੰ।
ਲਓ ਜੀ, ਇੱਕ ਤਰੀਕਾ ਤਾਂ ਹੈਗਾ ਮਤਲਬ ਆਪਾਂ ਹੱਥਾਂ ਨਾਲ ਕੱਢ ਸਕਦੇ ਹਾਂ, ਇੱਕ ਆਪਾਂ ਚਮਚ ਨਾਲ ਵੀ ਕੱਢ ਸਕਦੇ ਹਾਂ। ਉਹ ਕਿਵੇਂ ਜੀ? ਆਪਾਂ ਚਮਚ ਲੈ ਲੈਣਾ, ਇਹਨੂੰ ਥੋੜ੍ਹਾ ਜਿਹਾ ਮਤਲਬ ਪੁੱਠਾ ਕਰ ਲੈਣਾ, ਸਿੱਧਾ ਨਹੀਂ ਚਲਾਉਣਾ ਹੈਗਾ, ਐਵੇਂ ਕਰ ਲੈਣਾ ਜੀ ਪੁੱਠਾ।
ਠੀਕ ਹੈ ਜੀ। ਹੂੰ।
ਤੇ ਇਹਦੇ ਨਾਲ ਵੀ ਆਸਾਨੀ ਨਾਲ ਮਤਲਬ ਇਹ ਨਿਕਲ ਜਾਣਗੇ। ਕੋਈ ਫਲੈਟ ਜਿਹੀ ਚੀਜ਼ ਲੈ ਸਕਦੇ ਹਾਂ, ਕਿਉਂਕਿ ਬਾਹਰ ਤਿੜਕ ਜਾਂਦੇ ਜੀ ਪਲੇਟ ਦਾ ਕਰਕੇ।
ਹਾਂਜੀ। ਹਾਂਜੀ ਹਾਂ।
ਚਲੋ ਐਵੇਂ ਵੀ ਆਪਾਂ ਕੱਢ ਸਕਦੇ ਹਾਂ ਜੀ।
ਮਤਲਬ ਚਮਚੇ ਨੂੰ ਪੁੱਠਾ ਕਰਕੇ ਵੀ ਐਂ ਵਧੀਆ ਨਿਕਲ ਜਾਂਦੇ ਹੈ।
ਹਾਂਜੀ ਹਾਂਜੀ, ਵਧੀਆ ਨਿਕਲ ਜਾਂਦੇ ਨੇ ਜੀ ਐਵੇਂ ਵੀ ਸਾਰੇ।
ਹੂੰ।
ਤੇ ਮਤਲਬ ਸੌਖਾ ਹੋ ਜਾਂਦਾ, ਆਸਾਨ ਹੋ ਜਾਂਦਾ ਕੰਮ।
ਹਾਂਜੀ।
ਤੇ ਭਾਂਡਾ ਦੋਸਤੋ ਕੋਈ ਵਧੀਆ ਜਿਹਾ ਲੈ ਲੈਣਾ, ਮਤਲਬ ਪਲੇਟ 'ਚ ਤਾਂ ਥੋੜ੍ਹੇ ਜਿਹੇ ਬਾਹਰ ਤਿੜਕਦੇ ਨੇ, ਕਿਉਂ ਪ੍ਰੈਸ਼ਰ ਪੈ ਜਾਂਦਾ ਨਾ ਉਹਦੇ ਇੱਕਦਮ ਰਮਨ, ਹਨਾ?
ਹਾਂਜੀ, ਥੋੜ੍ਹੀ ਡੂੰਘੀ ਚੀਜ਼ ਲੈ ਲੈਣੀ। ਹਾਂਜੀ, ਹੱਥਾਂ ਨਾਲ ਵੀ ਵਧੀਆ ਨਿਕਲਦੇ ਨੇ, ਨਹੀਂ ਚਮਚੇ ਨਾਲ ਵੀ ਆਪਾਂ ਕੱਢ ਸਕਦੇ ਹਾਂ ਜੀ।
ਹੂੰ। ਠੀਕ ਹੈ ਜੀ, ਚਮਚੇ ਵਾਲਾ ਵੀ ਤਰੀਕਾ ਵਧੀਆ ਵੈਸੇ।
ਤੇ ਆਹ ਮਤਲਬ ਜਿਹੜੀ ਆਹ ਚੀਜ਼ ਜਿੱਥੇ ਜੁੜੀ ਹੁੰਦੀ ਉੱਥੋਂ ਆਪਾਂ ਫੜ ਲੈਣਾ, ਦੂਜੀ ਸਾਈਡ ਇਹ ਕੱਢਣਾ ਜੀ ਇਹਨੂੰ, ਦੂਜੀ ਸਾਈਡ ਇਹਦਾ ਮੂੰਹ ਖੁੱਲਦਾ,
ਹੂੰ। ਠੀਕ ਹੈ, ਮਤਲਬ ਜਿੱਧਰੋਂ ਲੱਗਿਆ ਹੁੰਦਾ ਬੂਝੇ ਨਾਲ ਉਹ ਪਾਸੋਂ ਫੜਨਾ ਆਪਾਂ।
ਆਪਾਂ ਫੜ ਲੈਣਾ ਜੀ ਤੇ ਇਧਰੋਂ ਚਮਚੇ ਨਾਲ ਪ੍ਰੈਸ ਕਰ ਦੇਣਾ ਜੀ।
ਹੂੰ।
ਤੇ ਨਹੀਂ ਹੱਥ ਨਾਲ ਵੀ ਕੱਢ ਸਕਦੇ ਹਾਂ, ਹੱਥ ਨਾਲ ਆਸਾਨੀ ਨਾਲ ਨਿਕਲਦੇ ਨੇ ਜ਼ਿਆਦਾ, ਚਮਚੇ ਨਾਲੋਂ ਹੱਥ ਨਾਲ ਜ਼ਿਆਦਾ ਛੇਤੀ ਨਿਕਲਦੇ ਨੇ ਜੀ।
ਠੀਕ ਹੈ। ਹੂੰ। ਹਾਂਜੀ, ਇਹ ਤਾਂ ਹੈ।
ਲਓ ਜੀ, ਜਿਹੜੇ ਆਪਾਂ ਸਾਰੇ ਮਟਰ ਸੀ ਇਹ ਆਪਾਂ ਕੱਢ ਲਏ ਤੇ ਹੁਣ ਆਪਾਂ ਇਹਨੂੰ ਸੁੱਕਣੇ ਪਾ ਦਾਂਗੇ। ਜੇਕਰ ਸਬਜ਼ੀ ਬਣਾਉਣੀ ਫਿਰ ਤਾਂ ਆਪਾਂ ਐਵੇਂ ਹੀ ਰੱਖ ਲਾਂਗੇ, ਤੇ ਜੇ ਆਪਾਂ ਨੂੰ ਐਵੇਂ ਆ ਵੀ ਆਪਾਂ ਹਫ਼ਤੇ ਵਾਸਤੇ ਜਾਂ 2 ਹਫ਼ਤਿਆਂ ਵਾਸਤੇ ਸਟੋਰ ਕਰਕੇ ਰੱਖਣੇ ਨੇ, ਫਿਰ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸੁਕਾ ਲਾਂਗੇ। ਮਤਲਬ ਪੂਰੀ ਰਾਤ ਇਹਨਾਂ ਨੂੰ ਆਪਾਂ ਕਿਸੇ ਵੀ ਕੱਪੜੇ ਤੇ ਪਾ ਕੇ ਰੱਖ ਦਾਂਗੇ ਤੇ ਉਸ ਤੋਂ ਬਾਅਦ ਆਪਾਂ ਜਦੋਂ ਇਹ ਚੰਗੀ ਤਰ੍ਹਾਂ ਸੁੱਕ ਗਏ ਤਾਂ ਕੋਈ ਵੀ ਮਤਲਬ ਆਪਾਂ ਏਅਰ ਟਾਈਟ ਮਤਲਬ ਕੋਈ ਵੀ ਲਿਫਾਫਾ ਲੈ ਸਕਦੇ ਹਾਂ ਤੇ ਉਹਦੇ ਵਿੱਚ ਪਾ ਕੇ ਮਤਲਬ ਅੱਧਾ ਕੁ ਕਰਕੇ ਰੱਖ ਦੇਣਾ ਵੀ ਜ਼ਿਆਦਾ ਫੁੱਲ ਨਹੀਂ ਭਰਨਾ, ਇੱਥੋਂ ਤੱਕ ਭਰ ਲੈਣਾ ਗਾ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਜਿੱਥੇ ਬਰਫ਼ ਜੰਮਦੀ ਹੈਗੀ ਉੱਥੇ ਆਪਾਂ ਫਰਿੱਜ 'ਚ ਰੱਖ ਦੇਣਾ ਜੀ।
ਠੀਕ ਹੈ, ਮਤਲਬ ਪੂਰਾ ਨਹੀਂ ਭਰਨਾ, ਅੱਧਾ ਕੁ ਰੱਖਣਾ ਹੈ।
ਹਾਂਜੀ ਹਾਂਜੀ।
ਹੂੰ।
ਤੇ ਇਹਦੇ ਨਾਲ ਵੀ ਮਤਲਬ ਕਈ ਮਤਲਬ 2-3 ਹਫ਼ਤੇ ਵਧੀਆ ਪਏ ਰਹਿੰਦੇ ਨੇ ਇਹ ਮਟਰ। ਆਪਾਂ ਮਤਲਬ ਇਕੱਠੇ ਲਿਆ ਕੇ ਐਵੇਂ ਸਟੋਰ ਕਰਕੇ ਰੱਖ ਸਕਦੇ ਜਿਨ੍ਹਾਂ ਕੋਲ ਟਾਈਮ ਨਹੀਂ ਹੈਗਾ ਗਾ। ਤੇ ਇੱਕ ਹੋਰ ਟ੍ਰਿਕ ਹੈਗੀ ਜੀ, ਮਤਲਬ ਆਪਾਂ ਲੰਮੇ ਟਾਈਮ ਰੱਖਣਾ, ਮਤਲਬ ਮਹੀਨੇ ਸਾਲ ਹੀ ਰੱਖਣੇ ਨੇ ਆਪਾਂ ਜਿਹੜੇ ਮਟਰ ਨੇਗੇ, ਤੇ ਉਹਨਾਂ ਵਾਸਤੇ ਆਪਾਂ ਕੀ ਟ੍ਰਿਕ ਅਪਣਾ ਸਕਦੇ ਹਾਂ।
ਹਾਂਜੀ।
ਇਹ ਆਪਾਂ ਹੱਥੀਂ ਕੱਢੇ ਹੋਏ ਮਟਰ ਨੇ ਜੀ।
ਠੀਕ ਹੈ ਜੀ, ਜਿਹੜੇ ਲੰਮੇ ਰੱਖਣੇ ਉਹ ਆਪਾਂ ਹੱਥੀਂ ਕੱਢਣੇ ਨੇ ਹੈ।
ਹਾਂਜੀ, ਤੇ ਇੱਧਰ ਆਪਾਂ ਰੱਖਿਆ ਹੋਇਆ ਜੀ ਗਰਮ ਪਾਣੀ ਤੇ ਆਪਾਂ ਇਹਦੇ ਵਿੱਚ ਪਾ ਦੇਣੇ ਨੇ। ਇਹ ਚੰਗੀ ਤਰ੍ਹਾਂ ਧੋਤੇ ਹੋਏ ਨੇ ਜੀ, ਧੋ ਕੇ ਪਾਉਣੇ ਨੇ ਇਹਦੇ ਵਿੱਚ।
ਠੀਕ ਹੈ ਜੀ। ਹੂੰ।
ਤੇ ਇਹਦੇ ਵਿੱਚ ਪਾ ਲੈਣੀ ਜੀ ਆਪਾਂ 1 ਚਮਚਾ ਖੰਡ ਦਾ।
ਠੀਕ ਹੈ ਰਮਨ, ਇੱਕ ਚਮਚਾ ਖੰਡ ਦਾ ਪਾ ਦੇਣਾ।
ਹਾਂਜੀ, ਤੇ ਅੱਧਾ ਚਮਚਾ ਆਪਾਂ ਪਾ ਦੇਣਾ ਜੀ ਨਮਕ ਦਾ। ਇਸ ਪ੍ਰਕਾਰ ਹੀ ਰੱਖਦੇ ਨੇ, ਮਤਲਬ ਜੇ ਉਹ ਵੀ ਮਟਰ ਆਪਾਂ ਲੰਮਾ ਟਾਈਮ ਰੱਖਣੇ ਨੇ, ਇਹ ਟ੍ਰਿਕ ਨਾਲ ਬਹੁਤ ਵਧੀਆ ਰਹਿੰਦੇ ਨੇਗੇ, ਲੰਮਾ ਟਾਈਮ ਚੱਲ ਜਾਂਦੇ ਨੇਗੇ।
ਠੀਕ ਹੈ ਜੀ।
ਤੇ ਆਪਾਂ ਓਨਾ ਟਾਈਮ ਨਹੀਂ ਇਹਨਾਂ ਨੂੰ ਬਾਹਰ ਕੱਢਣਾ ਜਿੰਨਾ ਟਾਈਮ ਇਹ ਉੱਪਰ ਨਹੀਂ ਆਉਂਦੇ। ਹੁਣ ਇਹ ਹੌਲੀ ਹੌਲੀ ਕਰਕੇ ਉੱਪਰ ਆ ਜਾਣਗੇ ਜੀ ਸਾਰੇ, ਜਦੋਂ ਪਾਣੀ ਗਰਮ ਹੋਊਗਾ। ਉਬਾਲਾ ਨਹੀਂ ਦੇਣਾ ਪਰ ਬਸ।
ਮਤਲਬ ਇਹਨਾਂ ਚੋਂ ਅੱਧੇ ਕੁ ਤਾਂ ਉੱਤੇ ਫਿਰਦੇ, ਅੱਧੇ ਕੁ ਹੇਠਾਂ ਬੈਠੇ ਪਏ ਹਨਾ।
ਹਾਂਜੀ ਹਾਂਜੀ, ਬਸ ਇਹ ਵੀ ਉੱਪਰ ਆ ਜਾਣਗੇ ਜੀ ਹੌਲੀ ਹੌਲੀ। ਪਾਣੀ ਨੂੰ ਆਪਾਂ ਉਬਾਲਾ ਨਹੀਂ ਦੇਣਾ, ਪੂਰਾ ਫੁੱਲ ਗਰਮ ਹੀ ਕਰਨਾ ਜੀ ਬਸ।
ਹੂੰ।
ਉਸ ਤੋਂ ਬਾਅਦ ਬੰਦ ਕਰਕੇ ਆਪਾਂ ਇਹਨਾਂ ਨੂੰ ਵੀ ਬਾਹਰ ਕੱਢ ਲਾਂਗੇ ਜੀ। ਹੁਣ ਪਹਿਲਾਂ ਪਾਣੀ ਨੂੰ, ਹਾਂਜੀ ਹਾਂਜੀ, ਤੇ ਇਹ ਟ੍ਰਿਕ ਨਾਲ ਲੰਮਾ ਟਾਈਮ ਚੱਲਦੇ ਨੇ ਜੀ, ਮਤਲਬ ਆਪਾਂ ਮਹੀਨੇ ਕਈ ਮਹੀਨੇ ਰੱਖਣਾ ਇਹ ਮਤਲਬ ਜੇ ਹੁਣ ਜਿਵੇਂ ਮਟਰਾਂ ਦਾ ਸੀਜ਼ਨ ਹੈਗਾ, ਹੁਣ ਚੱਲ ਰਹੇ ਨੇ, ਆਪਾਂ ਕਦੇ ਕੋਈ ਰੈਸਪੀ 'ਚ ਬਣਾਉਣਾ, ਕੋਈ ਕੋਈ ਚੀਜ਼ ਬਣਾਉਂਦੇ ਹੈਗੇ, ਮਟਰ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈਗੀ, ਤਾਂ ਆਪਾਂ ਇਹਨਾਂ ਨੂੰ ਥੋੜ੍ਹੀ ਜਿਹੀ ਮਤਲਬ ਗਰਮ ਪਾਣੀ 'ਚ ਰੱਖ ਕੇ, ਮਤਲਬ ਖੰਡ ਤੇ ਨਮਕ ਪਾ ਕੇ, ਤੇ ਉਸ ਤੋਂ ਬਾਅਦ ਆਪਾਂ ਕਿਸੇ ਵੀ ਕੱਪੜੇ 'ਤੇ ਸੁਕਾ ਲੈਣਾ ਪੂਰੀ ਰਾਤ ਵਾਸਤੇ।
ਠੀਕ ਹੈ ਜੀ, ਹੁਣ ਕਿਹੜਾ ਆਪਾਂ ਪਾਣੀ ਨੂੰ ਗਰਮ ਹੋ ਜਾਣਗੇ। ਠੀਕ ਹੈ। ਹਾਂਜੀ। ਹੂੰ।
ਤੇ ਕਿਸੇ ਵੀ ਚੀਜ਼ ਪਾ ਕੇ, ਜਾਂ ਏਅਰ ਟਾਈਟ ਕੰਟੇਨਰ ਹੋ ਗਿਆ ਜਾਂ ਲਿਫਾਫਾ ਹੋ ਗਿਆ, ਉਹਦੇ ਵਿੱਚ ਆਪਾਂ ਬੰਦ ਕਰਕੇ ਜਿੱਥੇ ਬਰਫ਼ ਜੰਮਦੀ ਉੱਥੇ ਹੀ ਰੱਖਣਾ ਜੀ। ਤੇ ਜਦੋਂ ਵੀ ਜ਼ਰੂਰਤ ਹੋਵੇ ਉਦੋਂ ਆਪਾਂ ਥੋੜ੍ਹਾ ਟਾਈਮ ਪਹਿਲਾਂ ਬਾਹਰ ਕੱਢ ਲੈਣੇ ਨੇਗੇ ਤੇ ਫਿਰ ਆਪਾਂ ਯੂਜ਼ ਕਰ ਸਕਦੇ ਹਾਂ, ਜਾਂ ਆਪਾਂ ਇਹਨੂੰ ਪਾਣੀ 'ਚ ਵੀ ਰੱਖ ਸਕਦੇ ਜਦੋਂ ਵਰਤਣਾ ਹੋਵੇ।
ਠੀਕ ਹੈ ਜੀ। ਰੱਖਣੇ ਬਰਫ਼ ਵਾਲੇ ਖਾਨੇ 'ਚ ਆ।
ਹਾਂਜੀ ਹਾਂਜੀ, ਰੱਖਣੇ 'ਚ।
ਤੇ ਐਵੇਂ ਆਪਾਂ ਲੰਮਾ ਸਮਾਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ ਮਤਲਬ ਹੈ ਇਹ ਤਰੀਕੇ ਨਾਲ।
ਹਾਂਜੀ ਹਾਂਜੀ। ਤੇ ਹੁਣ ਥੋੜ੍ਹਾ ਆਪਾਂ ਪਾਣੀ ਨੂੰ ਗਰਮ ਹੋਣ ਦੇਵਾਂਗੇ ਜੀ। ਤੇ ਇਹਨਾਂ ਨੂੰ ਵੀ ਆਪਾਂ ਜੇ ਹੁਣ ਸਬਜ਼ੀ ਬਣਾਉਣੀ ਆਪਾਂ ਅੱਜ, ਫਿਰ ਤਾਂ ਇਹਨਾਂ ਨੂੰ ਕੋਈ ਸੁਕਾਉਣ ਦੀ ਜ਼ਰੂਰਤ ਨਹੀਂ ਜੀ, ਧੋ ਕੇ ਆਪਾਂ ਐਵੇਂ ਸਬਜ਼ੀ 'ਚ ਪਾ ਲਾਂਗੇ।
ਹੂੰ।
ਤੇ ਜੇ ਇਹਨਾਂ ਨੂੰ ਵੀ ਆਪਾਂ ਕਈ ਹਫ਼ਤੇ ਰੱਖਣਾ, ਜਿਵੇਂ 2-3 ਹਫ਼ਤੇ ਤੱਕ ਤਾਂ ਇਹ ਚੱਲ ਹੀ ਜਾਂਦੇ ਨੇਗੇ, ਫਿਰ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸੁਕਾ ਕੇ ਆਹ ਚੀਜ਼ 'ਚ ਪਾ ਕੇ ਬਰਫ਼ ਜੰਮਣ ਵਾਲਾ ਜਿੱਥੇ ਜੰਮਦਾ ਹੈਗਾ ਉੱਥੇ ਆਪਾਂ ਇਸ ਲਿਫਾਫੇ ਨੂੰ ਰੱਖ ਸਕਦੇ ਹਾਂ ਜੀ।
ਹਾਂਜੀ। ਮਤਲਬ ਇੱਕ ਤਾਂ ਫਰਿੱਜ ਹੁੰਦਾ, ਇੱਕ ਫਰੀਜ਼ਰ ਹੁੰਦਾ, ਫਰੀਜ਼ਰ।
ਫਰੀਜ਼ਰ 'ਚ ਰੱਖਣਾ ਜੀ ਇਹ।
ਹਾਂ, ਫਰੀਜ਼ਰ 'ਚ ਰੱਖਣੇ ਨੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਫਰੀਜ਼ਰ 'ਚ ਰੱਖ ਸਕਦੇ ਹਾਂ ਜੀ।
ਤੇ ਹੁਣ ਆਪਾਂ ਇਹਨਾਂ ਨੂੰ ਦੋਸਤੋ ਇੱਕ ਵਾਰੀ ਗਰਮ ਹੋ ਜਾਣਗੇ, ਫਿਰ ਦੱਸਦੇ ਹਾਂ ਅਗਲਾ ਤਰੀਕਾ।
ਲਓ ਜੀ, ਸਾਰੇ ਮਟਰ ਉੱਪਰ ਆ ਚੁੱਕੇ ਨੇ, ਹੁਣ ਆਪਾਂ ਗੈਸ ਬੰਦ ਕਰ ਦਾਂਗੇ, ਉਬਾਲਾ ਨਹੀਂ ਦਬਾਉਣਾ, ਸਿਰਫ ਗਰਮ ਹੀ ਕਰਨਾ ਹੈਗਾ। ਤੇ ਹੁਣ ਆਪਾਂ ਇਹਨਾਂ ਨੂੰ,
ਠੀਕ ਹੈ ਜੀ, ਜਦੋਂ ਮਤਲਬ ਸਾਰੇ ਉੱਪਰ ਆ ਕੇ ਤਰਨ ਲੱਗ ਗਏ ਸਾਰੇ ਹਨਾ, ਉਦੋਂ ਮਤਲਬ ਆਪਾਂ ਕੱਢਣੇ ਆ ਬਾਹਰ ਹੈ।
ਹਾਂਜੀ, ਉਸ ਤੋਂ ਬਾਅਦ, ਹਾਂਜੀ, ਉਬਾਲੇ ਦਾ ਧਿਆਨ ਰੱਖਣਾ, ਉਬਾਲਾ ਨਹੀਂ ਦੇਣਾ, ਨਹੀਂ ਤਾਂ ਇਹ ਬਹੁਤ ਜ਼ਿਆਦਾ ਨਰਮ ਹੋ ਜਾਣਗੇ, ਖਰਾਬ ਹੋ ਸਕਦੇ ਨੇਗੇ। ਇਸ ਕਰਕੇ ਸਿਰਫ ਆਪਾਂ ਇਹਨਾਂ ਨੂੰ ਗਰਮ ਹੀ ਕਰਨਾ, ਜਦੋਂ ਐਂ ਲੱਗੇ ਵੀ ਉਬਾਲਾ ਆਉਂਦਾ, ਉੱਪਰ ਆ ਗਏ ਸਾਰੇ, ਤੇ ਉਦੋਂ ਆਪਾਂ ਇਹਨਾਂ ਨੂੰ ਕੱਢ ਕੇ ਕਿਸੇ ਵੀ ਸਾਫ਼ ਕੱਪੜੇ ਤੇ ਪਾ ਦਾਂਗੇ।
ਹਾਂਜੀ। ਹੂੰ। ਠੀਕ ਹੈ ਜੀ, ਮਤਲਬ ਸੁਕਾਉਣੇ ਆ ਹੁਣ ਆਪਾਂ ਇਹਨਾਂ ਨੂੰ ਹੈ।
ਹਾਂਜੀ ਹਾਂਜੀ, ਇਹਨੂੰ ਨਹੀਂ ਤਾਂ ਆਪਾਂ ਪੂਰੀ ਰਾਤ ਵਾਸਤੇ ਸੁਕਾ ਸਕਦੇ ਹਾਂ, ਤੇ ਨਹੀਂ ਮਤਲਬ ਇਹਨੂੰ ਪੱਖਾ ਛੱਡ ਕੇ 5-6 ਘੰਟੇ ਤਾਂ ਆਪਾਂ ਰੱਖਣੇ ਰੱਖਣੇ ਨੇ ਜੀ, ਮਤਲਬ ਇਹਨਾਂ ਦੀ ਨਮੀ ਹੈ ਜਿਹੜੀ ਉਹ ਆਪਾਂ ਸੁਕਾ ਲੈਣੀ ਹੈਗੀ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਬਸ ਆਪਾਂ ਇਹਨੂੰ ਸੰਭਾਲ ਕੇ ਰੱਖ ਸਕਦੇ ਹਾਂ ਜੀ।
5-6 ਘੰਟੇ ਆਪਾਂ ਪੂਰਾ ਸੁਕਾ ਲੈਣੇ ਆ ਤੇ ਪੱਖੇ ਹੇਠਾਂ ਜਾਂ ਮਤਲਬ।
ਹਾਂਜੀ ਹਾਂਜੀ, ਤੇ ਨਹੀਂ ਆਪਾਂ ਸ਼ਾਮ ਹੀ ਸੁਕਾਉਣੇ ਨੇ ਜੀ।
ਹੂੰ।
ਤੇ ਲਓ ਜੀ, ਇਹਨਾਂ ਨੂੰ ਬਸ ਐਵੇਂ ਪਾ ਕੇ ਆਪਾਂ ਰੱਖ ਦਾਂਗੇ। ਤੇ ਜੇ ਤੁਸੀਂ ਚਾਹੋ ਤਾਂ ਮਤਲਬ ਠੰਡਾ ਪਾਣੀ ਲੈ ਕੇ ਉਹਦੇ ਵਿੱਚ ਵੀ, ਮਤਲਬ ਇਹ ਵੀ ਗਰਮ ਨੇਗੇ, ਉਹਦੇ ਵਿੱਚ ਵੀ ਆਪਾਂ ਇੱਕਦਮ ਰੱਖ ਦੇਣੇ ਨੇ ਵੀ ਵਧੀਆ ਫਰੈਸ਼ ਰਹਿਣ, ਤੇ ਨਹੀਂ ਮਤਲਬ ਐਵੇਂ ਵੀ ਆਪਾਂ ਪਾ ਸਕਦੇ ਹਾਂ ਜੀ।
ਕਿਉਂਕਿ ਹੁਣ ਤਾਂ ਠੰਡ ਹੀ ਹੈ ਰਮਨ ਹਨਾ।
ਹਾਂਜੀ ਹਾਂਜੀ, ਤੇ ਨਹੀਂ ਮਤਲਬ ਠੰਡਾ ਠੰਡਾ ਪਾਣੀ ਲੈ ਕੇ ਉਹਦੇ ਵਿੱਚ ਰੱਖ ਕੇ 2 ਕੁ ਮਿੰਟ, ਉਸ ਤੋਂ ਬਾਅਦ ਆਪਾਂ ਸਾਫ਼ ਕੱਪੜੇ ਤੇ ਕੱਢ ਦੇਣੇ ਨੇ।
ਹੂੰ।
ਤੇ ਜਦੋਂ ਸੁੱਕ ਗਏ ਤੇ ਉਦੋਂ ਆਪਾਂ ਇਸ ਪੋਲੀਥੀਨ ਵਿੱਚ ਪਾ ਕੇ, ਵੀ ਏਅਰ ਟਾਈਟ ਆ ਇਹ, ਤੇ ਆਪਾਂ ਫਰਿੱਜ 'ਚ ਰੱਖ ਦੇਣੇ ਜਿੱਥੇ ਬਰਫ਼ ਜਾਂਦੀ ਹੈ, ਰੈਫਰੀਜਰੇਟਰ 'ਚ ਜੀ।
ਠੀਕ ਹੈ ਜੀ।
ਸੋ ਇਹ ਵਧੀਆ ਰਹਿਣਗੇ, ਸੇਫ ਰਹਿਣਗੇ, ਕਿਉਂਕਿ ਹੁਣ ਸੀਜ਼ਨ, ਹੁਣ ਆਪਾਂ ਕਾਫੀ ਸਾਰੇ ਲਿਆ ਕੇ ਇਸ ਪ੍ਰਕਾਰ ਸਟੋਰ ਕਰਕੇ ਰੱਖ ਸਕਦੇ ਹਾਂ ਜੀ, ਜਦੋਂ ਵੀ ਲੋੜ ਹੋਵੇ ਉਦੋਂ ਆਪਾਂ ਯੂਜ਼ ਕਰ ਸਕਦੇ ਹਾਂ ਜੀ।
ਹੂੰ। ਕਿਉਂਕਿ ਰਮਨ ਹੁਣ ਤਾਂ ਊਂ ਹੀ ਬਹੁਤ ਜ਼ਿਆਦਾ ਠੰਡ ਪੈ ਰਹੀ ਹੈ ਹਨਾ।
ਸੋ ਬਹੁਤ ਹੀ,
ਜੇ ਆਪਣੇ ਮਤਲਬ ਧੁੱਪ ਨਿਕਲੀ ਹੋਈ ਹੈ, ਦਿਨ ਨਾਰਮਲ ਆ, ਤਾਂ ਆਪਾਂ ਬਰਫ਼ ਪਾ ਕੇ ਪਾਣੀ 'ਚ, ਉਦੋਂ ਤਾਂ ਤੂੰ ਬਰਫ਼ ਪਾ ਕੇ ਨਹੀਂ ਪਾਣੀ 'ਚ ਸਿੱਟੇ ਸੀਗੇ।
ਹਾਂਜੀ ਹਾਂਜੀ ਹਾਂਜੀ, ਜਿਵੇਂ ਹੁਣ ਥੋੜੀ ਜਿਹੀ ਗਰਮੀ ਹੋ ਜਾਂਦੀ ਹੈਗੀ ਤਾਂ ਆਪਾਂ ਬਰਫ਼ ਵਾਲੇ ਪਾਣੀ 'ਚ ਵੀ ਇਹਨੂੰ ਸਿੱਟ ਸਕਦੇ ਹਾਂ ਜੀ।
ਹੂੰ। ਠੀਕ ਹੈ ਜੀ।
ਤੇ ਇਸ ਪ੍ਰਕਾਰ ਆਪਾਂ ਜਿਹੜੇ ਮਟਰ ਨੇ, ਮਤਲਬ ਕਈ ਵਾਰ ਆਪਣੇ ਕੋਲ ਟਾਈਮ ਨਹੀਂ ਹੁੰਦਾ ਤਾਂ ਆਪਾਂ ਇਵੇਂ ਸਟੋਰ ਕਰਕੇ ਰੱਖ ਸਕਦੇ ਹਾਂ, ਮਤਲਬ ਜਿਹੜੇ ਕਾਫੀ ਟਾਈਮ ਚੱਲ ਜਾਣ, ਖਰਾਬ ਇਹ ਨਹੀਂ ਹੁੰਦੇਗੇ। ਤੇ ਆਪਾਂ ਮਤਲਬ ਆਪਣਾ ਜਿਹੜਾ ਟਾਈਮ ਆ ਉਹਨੂੰ ਵੀ ਮਤਲਬ ਵੇਸਟ ਹੋਣ ਤੋਂ ਬਚਾ ਸਕਦੇ, ਇੱਕੇ ਵਾਰ ਕੱਢ ਕੇ ਸਟੋਰ ਕਰਕੇ ਰੱਖ ਸਕਦੇ ਹਾਂ ਜੀ। ਸੋ ਵੀਡੀਓ ਵਧੀਆ ਲੱਗੀ ਅੱਗੇ ਜਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।